मान्यक एसएसपी साई पटियाला श्री वरुण शर्मा आईपीएस जी ਦੇ ਦਿਸ਼ਾ ਨਿਰਦੇਸ਼ ਅਤੇ श्री गुरਬੰਧ ਸਿੰਘ ਬਿਆਸ ППएस ਕਪਤਾਨ ਪੁਲਿਸ ਇਨਵੈਸਟੀਗੇਸ਼ਨ ਪਟਿਆਲਾ ਦੀਆਂ ਹਦਾਇਤਾਂ ਅਨੁਸਾਰ ਰਾਜਪੁਰਾ ਪੁਲਿਸ ਦੀ ਰਮਨਾਈ ਹੈਡਸਮੈਤ ਪੁਲਿਸ ਪਾਰਟੀ ਨਾਕਾਬੰਦੀ ਕਾਰਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਜਿਸ ਨੇ ਇੱਕ ਪਿੱਠੂ ਬੈਗ ਪਾਇਆ ਹੋਇਆ ਸੀ ਜੋ ਪੁਲਿਸ ਪਾਰਟੀ ਨੂੰ ਦੇਖਦਾ ਹੋਇਆ ਜਾ ਰਿਹਾ ਗੱਡੀ ਦੀ ਆਡ ਲੈ ਕੇ ਕਿਸ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਜਿਸ ਦੇ ਮੌਕੇ ਤੇ ਖੜਕੇ ਤਲਾਸ਼ੀ ਲਈ ਗਈ ਤਾਂ ਪਿਸਟਲ ਤਿੰਨ ਮੈਗਜ਼ੀਨ ਅਤੇ ਦੋ ਰੋਂ ਬ੍ਰਾਮਲ ਹੋਏ ਅਤੇ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਦੋਸ਼ੀ ਤੋਂ ਡੂੰਘਾਈ ਨਾਲ ਪੁੱਛਗਿੱਛ ਕਰਕੇ ਬੈਕਵਰਡ ਤੇ ਫੋਰਵਰਡ ਲਿੰਕਾਂ ਸੰਬੰਧੀ ਪਤਾ ਕੀਤਾ ਜਾ ਰਿਹਾ ਹੈ। ਸਾਡੇ ਮਾਨਯੋਗ ਐਸਐਸਪੀ ਸਾਬ ਪਟਿਆਲਾ ਸ੍ਰੀ ਵਰਨ ਸਰਮ ਆਈਪੀਐਸ ਅਤੇ ਐਸਪੀ ਇਨਵੈਸਟੀਗੇਸ਼ਨ ਸਰਦਾਰ ਗੁਰਬੰਧ ਸਿੰਘ ਬੈਂਸ ਦੀ ਇੱਕ ਸਾਡੀ ਇਨਫੋਰਮੇਸ਼ਨ ਸੀ ਕਿ ਉਹਨੂੰ ਪਰਮਿਸ਼ਨ ਦੇ ਸਾਡੇ ਡੀਐਸਪੀ ਰਾਜਪਰਾ ਸਰਦਾਰ ਮਨਜੀਤ ਸਿੰਘ ਨੇ ਆਡਾ-ਆਡਾ ਸਾਡੀਆਂ ਟੀਮਾਂ ਬਣਾ ਕੇ ਸ਼ਹਿਰ ਦੇ ਵਿੱਚ ਨਾਕਾਬੰਦੀ ਕਰਾਈ ਸਾਡੀ ਨਾਕਾ ਪਾਰਟੀ ਐਸਐਸਆਜ ਜੋ ਸਵਾਲਸਿੰਗ ਮਿਡਵੇ ਤੇ ਜਿਹਨੇ ਨਾਕਾਬੰਦੀ ਕੀਤੀ ਹੁੰਦੀ ਸੀ ਉਹਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਵਿਅਕਤੀ ਜਿਹਦਾ ਨਾਮ ਗੌਰਵ ਤੇ ਜਿਹੜਾ ਗੁਰਦਾਸਪੁਰ ਦਾ ਰਹਿਣ ਵਾਲਾ ਇਹਨੂੰ ਇੱਕ ਬੈਗ ਦੇ ਤਹਿਤ ਫੜਿਆ ਫੜ ਕੇ ਜਿਹਦੀ ਤਲਾਸ਼ੀ ਲਈ 88 ਦੌਰਾਨ ਸਾਨੂੰ ਦੋ ਪਿਸਟਲ ਤੇ ਤਿੰਨ ਮੈਗਜ਼ੀਨ ਤੇ ਦੋ ਰੋਂਗ ਜਿੰਦਾ ਜਿਹੜੇ ਉਹ ਬਰਾਮਦ ਹੋਏ ਅੱਜ ਅਸੀਂ ਇਹਦੇ ਤੇ ਐਫਆਰ ਨੰਬਰ 172 ਆਰਮ ਰੈਕਟ ਦਿੱਤਾ ਹੈ ਤਾਂ ਪਰਚਾ ਦਰਜ ਕਰਕੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਸਾਨੂੰ ਮਾਨਯੋਗ ਅਦਾਲਤ ਨੇ ਦੋ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਉਹ ਦਿੱਤਾ ਹੁਣ ਅਸੀਂ ਇਹਦੀ ਮਤਲਬ ਫਾਰਵਰਡ ਤੇ ਬੈਕਵਰਡ ਲਿੰਕ ਦੇਖਾਂਗੇ ਬੀਨੇ ਕਿਨੂੰ ਪਿਸਟਲ ਦੇਣਾ ਸੀ ਤੇ ਕਿੱਥੋਂ ਇਹ ਲੈ ਕੇ ਆਇਆ ਇੰਨੀ ਕਵਰੇ ਲੈ ਕੇ ਆਇਆ ਤੂੰ ਫਿਰ ਸਾਰੇ ਪਹਿਲਾਂ ਪਹਿਲਾਂ ਜੀ ਪਹਿਲਾ ਚਾਂਸ ਹੈ ਦਾ ਪਿਸਟਲਾਂ ਦਾ ਬਾਕੀ ਇਹਦੇ ਤੇ ਇੱਕ ਮਤਲਬ ਐਂਡੀਪੀਐਕਸ ਦਾ ਪਰਚਾ ਦਰਜ ਹੈਗਾ ਜਿਹੜਾ ਸ਼ਿਕਾਰ ਮਛਲੀ ਖਾਣਾ ਪੈਂਦਾ ਕੁਦਰਤ ਦੇ ਵਿੱਚ ਸਰ ਮਨਸ਼ਾ ਦਾ ਕੁਝ ਪਤਾ ਲੱਗਿਆ ਕਿ ਕੀ ਆ ਮਨਸ਼ਾ ਨਹੀਂ ਪਿਸਟਲ ਕਿਥੇ ਕੀ ਕਰ ਰਹਾ ਸੀ ਹਾਂ ਉਹੀ ਅਸੀਂ ਸਾਰਾ ਇਨਵੈਸਟੀਗੇਸ਼ਨ ਕਰਾਂਗੇ ਜੀ ਉਹ ਸਾਡਾ ਜਿਹੜਾ ਮਤਲਬ ਰਿਮਾਂਡ ਦੇ ਦੌਰਾਨ ਇਹੀ ਕੁਝ ਅਸੀਂ ਸਾਰਾ ਦੇਖਾਂਗੇ ਇਹ ਮਗਰ ਪਤਾ ਜਿਹੜੇ ਬੈਡ ਐਲੀਮੈਂਟ ਨੇ ਉਹਨਾਂ ਨਾਲ ਇਹ ਕੋਈ ਹੈ ਕੋਈ ਬੰਨਿਆ ਜੀ ਹਾਂ ਜੀ ਕੋਈ ਹੈਗਾ ਮੁੰਡਾ ਜਿਹੜਾ ਕੋਈ ਬਾਹਰ ਬੈਠਾ ਮੁੰਡਾ ਉਹਨੇ ਇਹਨੂੰ ਮਤਲਬ ਇਹ ਪਿਸਟਲ ਮਤਲਬ ਲਿਆਉਣ ਲਈ ਕਿਹਾ ਸੀਗਾ ਇਹ ਉਹਦੇ ਕਹਿਣ ਤੇ ਹੀ ਮਤਲਬ ਪਾਰਸਲ ਦਾ ਕਹਿਣ ਦੇ ਮੁਤਾਬਕ ਇਹ ਕੰਮ ਕਰ ਰਿਹਾ ਸੀਗਾ ਇਹਨੇ ਲਿਆ ਕੇ ਗੁਰਦਾਸਪੁਰੋਂ ਉਹਨੂੰ ਇਹ ਪਿਸਟਲ ਫੜਾਉਣੀ ਸੀ ਕਿੱਥੋਂ ਲੈ ਆਇਆ ਸਰ ਇਹਦੇ ਦੱਸਣ ਮੁਤਾਬਕ ਤਾਂ ਇਹ ਦਿੱਲੀ ਤੋਂ ਕਹਿੰਦਾ ਮੈਂ ਲੈ ਕੇ ਆਇਆ ਪਰ ਉਹ ਅਸੀਂ ਦੇਖਾਂਗੇ ਸਾਰਾ ਇਨਵੈਸਟ ਚੀਜ਼ ਤੇ ਬੈਠ ਕੇ ਆਏ ਸੀ ਇੱਥੇ ਤੱਕ ਜੀ ਇਹਦੇ ਦੱਸਣ ਮੁਤਾਬਕ ਜੀ ਇਹ ਵਕ ਵਕ ਵੀਕਲਾਂ ਤੇ ਆਉਂਦੇ ਆ ਜਿੱਦਾਂ ਕੋਈ ਬੱਸ ਤੇ ਆ ਗਿਆ ਜਾਂ ਟੈਂਪੂ ਤੇ ਆ ਗਿਆ ਇਹਨੇ ਅੱਗੇ ਨਾਕਾ ਬੰਦੀ ਦੇਖ ਕੇ ਉਹ ਨਾਕਿਆ ਤੋਂ ਥੱਲੇ ਉਤਰ ਕੇ ਇਹ ਭੱਜਣ ਦੀ ਤਾਕ ਦੇ ਵਿੱਚ ਸੀਗਾ ਉਹ ਸਾਡੀ ਜਿਹੜੀ ਪੁਲਿਸ ਪਾਰਟੀ ਉਹਨੇ ਬੜੇ ਮੁਸਤੈਦੀ ਨਾਲ ਇਹਨੂੰ ਕਾਬੂ ਕਰਕੇ ਇਹਨਾਂ ਦੇ ਕੋਈ ਦੱਸਿਆ ਵੀ ਜਿੱਥੋਂ ਦਿੱਲੀੋਂ ਲੈ ਕੇ ਆਉਂਦਾ ਕਿ ਉਹ ਵਪਾਰ ਕਰਦੇ ਆ ਇਹ ਬਿਨਾ ਮੰਨਤ ਲਾਇਸੈਂਸ ਵਾਲੇ ਪਿਸਟਲਸ ਦਾ ਕੋਈ ਦੁਕਾਨ ਹੈ ਜਾਂ ਵੈਸੇ ਇਹ ਫੋਨ ਸਪਲਾਈ ਹੈ ਹਾਂਜੀ ਇਹ ਪਾਰਸਲ ਦੀ ਆਪਾਂ ਕਹਿ ਸਕਦੇ ਹਾਂ ਫਿਲਹਾਲ ਜਿਹੜਾ ਤਾਂ ਅੱਗੇ ਜਿਹਨੂੰ ਇਹ ਦੇਣਾ ਸੀ ਪਿਸਤਲ ਉਹ ਅਸੀਂ ਦੇਖਾਂਗੇ ਉਹ ਸਾਡਾ ਇੱਕ ਇਹ ਗੋਫੀਆ ਪਾਰਟ ਹੈਗਾ ਉਹ ਤੁਹਾਨੂੰ ਬਾਅਦ ਚ ਅਸੀਂ ਸਾਰਾ ਤੁਹਾਨੂੰ ਇਹ ਆ ਗਰੀਦ ਕੇ ਲੈ ਕੇ ਆਂਦਾ ਸੀ ਜਾਂ ਵਿੱਚ ਸਪਲਾਇਰ ਸੀਗਾ ਜੀ ਨਹੀਂ ਇਹਦੇ ਮੁਤਾਬਕਤਾ ਜੀ ਇਹਨੂੰ ਮੁੰਡੇ ਨੇ ਕਿਸੇ ਨੇ ਜਿੱਦਾਂ ਇਹਦੇ ਯਾਰ ਦੋਸਤ ਹੈ ਉਹਨੇ ਮਤਲਬ ਇਹਨੂੰ ਕਿਹਾ ਸੀ ਆ ਉਹ ਤੋਂ ਦਿੱਲੀ ਜਾ ਕੇ ਇਹ ਦੋ ਪਿਸਤਲ ਲੈ ਕੇ ਆ ਜੋ ਪਿਸਤਲ ਜਿਹੜੇ ਅੱਗੇ ਮੁੰਡੇ ਨੂੰ ਦੇਣੇ ਸੀਗੇ ਉਹ ਸਾਡੇ ਮਤਲਬ ਕੁਝ ਕੀ ਝਾ ਆ ਚੁੱਕਿਆ ਉਹ ਸੀ ਉਹਨੂੰ ਵੀ ਨਾਮਜ਼ਦ ਕਰਾਂਗੇ ਉਹ ਕੋਈ ਉਹ ਵੱਡੀ ਵਾਰਦਾਤ ਦੇ ਵਾਸਤੇ ਹਾਂਜੀ ਹਾਂਜੀ ਕੁਝ ਵੀ ਹੋ ਸਕਦਾ ਹੈ ਦੇਖੋ ਕਿੰਨੇ ਵਧੀਆ ਪਿਸਤਲ ਨੇ ਇਹਨਾਂ ਨਾਲ ਕੋਈ ਵੀ ਵਾਰਦਾਤ ਕੋਈ ਕਰਨ ਲਈ ਹੀ ਲੈ ਕੇ ਆਇਆ ਹੈ